ਮੇਰੇ ਤੇ ਲੂੰ ਕੰਡੇ ਭਾਜੀ ਖੜੇ ਹੋ ਗਏ। ਮੈਨੂੰ ਲੱਗ ਗਿਆ ਵੀ ਬੱਚੇ ਨਾਲ ਕੁਛ ਮਾੜਾ ਹੋ ਗਿਆ। ਐਸਪੀ ਸਾਹਿਬ, ਅਸੀਂ ਨਾ ਉਸੇ ਵੇਲੇ ਜੋ ਅਸੀਂ ਚਾਹੁੰਦੇ ਸੀ ਵੀ ਆਹ ਚੀਜ਼ ਨਾ ਹੋਵੇ, ਜੋ ਜਾ ਕੇ ਦੇਖਿਆ ਤੇ ਬੱਚਾ ਉੱਥੇ ਮੌਕੇ ਤੇ, ਉਹ ਭਾਜੀ ਟਾਈਮ ਨਹੀਂ ਭੁੱਲਦਾ। ਉਦੋਂ ਦਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਉਹ ਸੀਨ ਦੇਖ ਕੇ ਬੱਚੇ ਦਾ।
ਕੀ ਹਾਲਾਤ ਸੀਗੇ? ਕਿੰਨਾ ਹਾਲਾਤਾਂ ਦੇ ਵਿੱਚ ਬੱਚੇ ਦੀ ਡੈੱਡ ਬੋਡੀ ਸੀਗੀ?
ਬੱਚੇ ਦੀ ਡੈੱਡ ਬੋਡੀ ਨਾ ਉਹਦੇ ਮੂੰਹ ਤੋਂ ਜਿੱਦਾਂ ਜੀਭ ਦੰਦਾਂ ਥੱਲੇ ਆਈ ਹੋਈ ਸੀ, ਨੱਕ 'ਚੋਂ ਵੀ ਬਲੱਡ ਸੀ, ਫਿਰ ਇੱਥੇ ਗਲੇ 'ਚ ਉਹਨੇ ਜੀਨ ਵਲੇਟੀ ਹੋਈ ਸੀ। ਉਹਦੇ ਪ੍ਰਾਈਵੇਟ ਪਾਰਟ ਨੂੰ ਵੀ ਉਹਨੇ ਅਣਮਨੁੱਖੀ ਤਰੀਕੇ ਨਾਲ ਜਿਹੜਾ ਉਹਨੇ ਉਹਦੀ ਹੱਤਿਆ ਕੀਤੀ। ਪ੍ਰਾਈਵੇਟ ਪਾਰਟ 'ਚ ਵੀ ਇਹ ਜਿਹੜੇ ਆ ਕੁਛ ਨਾ ਕੁਛ ਉਹਨੇ ਕੀਤਾ ਹੋਇਆ ਸੀ, ਕੋਈ ਲੱਕੜੀ ਟਾਈਪ ਨੁਮਾ ਚੀਜ਼ ਜਿਹੜੀ ਚੁਣੀ ਹੋਈ ਸੀ।
ਮਤਲਬ ਪਹਿਲਾਂ ਬੱਚੇ ਦੇ ਨਾਲ ਉਸਨੇ ਗਲਤ ਕੰਮ ਕੀਤਾ?
ਹਾਂਜੀ, ਹਾਂਜੀ, ਗਲਤ ਕੰਮ ਕੀਤਾ ਹੈ। ਜਦੋਂ ਉਹਨੇ ਬੱਚੇ ਨੂੰ ਮਤਲਬ ਜਿੰਨਾ ਦਰਿੰਦਗੀ ਹੋ ਸਕਦੀ ਸੀ ਉਹਨੇ ਕੀਤੀ।